ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਔਰ ਹਰੀਏ ਵਾਲੇ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਇਸ ਪਿੰਡ ਦਾ ਇੱਕ ਚੋਬਰ ਕ੍ਰਿਕਟ ਦੀ ਦੁਨੀਆ ਦੇ ਵਿੱਚ ਵੱਖਰਾ ਨਾਮ ਬਣਾਇਆ ਵਾ। ਵੀਰੇ ਹਰਪ੍ਰੀਤ ਵੀਰ ਦੇ ਪਿੰਡ ਪਹੁੰਚੇ ਹੋਏ ਆ ਮਿੱਤਰੋ, ਔਰ ਜਿਹਨੇ ਕ੍ਰਿਕਟ ਦੀ ਦੁਨੀਆ ਦੇ ਵਿੱਚ ਦੱਸਿਆ ਜਾ ਕੇ ਵੀ ਮੋਗੇ ਜ਼ਿਲ੍ਹੇ ਦਾ ਹਰੀਏ ਵਾਲਾ ਪਿੰਡ ਕਿਹੜੇ ਬੁੱਕਲ ਦੇ ਵਿੱਚ ਵਸਿਆ ਹੋਇਆ ਔਰ ਵਰਲਡ ਕੱਪ ਦੇ ਲਈ ਵੀ ਉਹ ਭਰਾ ਚੁਣਿਆ ਗਿਆ ਵਾ। ਵੱਡੀ ਗੱਲ ਇਹ ਹੋਈ ਆ ਔਰ ਫਿਕਰ ਮਹਿਸੂਸ ਉਦੋਂ ਹੁੰਦਾ ਜਦੋਂ ਕੋਈ ਜ਼ਿਲ੍ਹੇ ਦਾ, ਜਦੋਂ ਕੋਈ ਏਰੀਏ ਦਾ ਗੱਭਰੂ ਬਾਜੀ ਮਾਰਦਾ ਤੇ ਉਸ ਗੱਲ ਦੇ ਵਿੱਚ ਖੁਸ਼ੀ ਸਾਨੂੰ ਵੀ ਜ਼ਾਹਿਰ ਕਰਨੀ ਬਣਦੀ ਆ। ਅੱਜ ਘਰੇਲੂ ਪਰਿਵਾਰ ਦੇ ਘਰੇ ਆਏ ਹੋਏ ਆ, ਝੋਟੀ ਵਿਖਾਉਣੀ ਆ ਮਿੱਤਰੋ ਤੁਹਾਨੂੰ ਇੱਕ ਸੀਲ ਵਾਲੇ ਪੱਖ ਤੋਂ ਤੇ ਲੇਵੇ ਵਾਲੇ ਪੱਖ ਤੋਂ। ਸੂਆ ਬੇਸ਼ੱਕ ਕਰਮ ਵਾਲੀ ਦਾ ਪਹਿਲਾ ਵਾ, ਪਰ ਤੁਹਾਡੇ ਰੂਹ ਨੂੰ ਸਕੂਨ ਜ਼ਰੂਰ ਮਿਲੂਗਾ ਇਹਨੂੰ ਵੇਖ ਕੇ। ਖਰੀਦੂਗਾ ਜਿਹੜਾ ਉਹ ਵੀ ਵਡਭਾਗਾ ਬਣੂਗਾ, ਕਿਉਂਕਿ ਹਜੇ ਦਿਨ ਵੀ ਪਏ ਆ ਝੋਟੀ ਦੇ ਕਾਫੀ ਸੂਣ ਦੇ ਵਿੱਚ। ਕੀ ਡਿਟੇਲ ਆ, ਆਓ ਮਿਲਦੇ ਆ ਬਾਈ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ।
ਸਤਿ ਸ਼੍ਰੀ ਅਕਾਲ।
ਉੱਚੀ ਬੋਲਦੇ ਮਾੜਾ ਜੀ।
ਹਾਂਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ, ਠੀਕ ਹੈ ਜੀ।
ਸਿਹਤਾਂ ਘਰ ਪਰਿਵਾਰ ਜੀ?
ਵਧੀਆ ਵਧੀਆ।
ਠੀਕ ਹੈ ਬਾਈ, ਨਾਂ ਦੱਸੀ ਇੱਕ ਵਾਰੀ।
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ। ਬਲਵਿੰਦਰ ਬਾਈ, ਝੋਟੀ ਤੇਰੀ ਸੂਆ ਪਹਿਲਾ ਸੂੰਦੀ ਹੈ?
ਪਹਿਲਾ ਸੂਆ, ਪਹਿਲਾ।
ਕਿਆ ਬਾਤ, ਲੇਵਾ ਲੂਵਾ ਕਿ ਦੂਜਿਆਂ ਵਾਲੀ ਤਾਂ ਨਹੀਂ ਪੱਟ ਪੁੱਟ ਕੇ ਲਾਈ ਬੈਠਾ ਹੈ?
ਨਹੀਂ ਨਹੀਂ।
ਠੀਕ ਆ ਬਾਈ, ਤੇ ਕਿੰਨੇ ਦਿਨ ਲੈ ਜੂਗੀ ਬਾਈ?
ਇਹਦੇ 25 ਤਰੀਕ ਨੂੰ ਦਿਨ ਦੇ ਦਿਨ ਪੂਰੇ ਹੋਣੇ ਹੈ ਜੀ।
25 ਤਰੀਕ ਨੂੰ ਦਿਨ ਪੂਰੇ ਆ ਹੈ।
ਹਾਂ ਹਾਂ।
ਠੀਕ ਹੈ ਯਾਰ, ਕਰਮ ਵਾਲੀ ਦਾ। ਤੇ ਇਹ ਬਾਈ ਮਾਂ ਇਹਦੀ ਨੀਲੀ ਰਾਵੀ ਚ ਸੀ?
ਬਸ ਇਸੇ ਨਾਲ ਦੀ ਜਮਾਂ ਇਸੇ ਹਾਂ, ਇਸੇ ਕਾਪੀ।
ਇਹਦੀ ਕਾਪੀ ਸੀ ਹੈ। ਠੀਕ ਆ, ਤੇ ਦਿਨ ਕਿ 25 ਤਰੀਕ ਨੂੰ ਪੂਰੇ ਹੁੰਦੇ, ਅੱਜ 17 ਨੂੰ ਆਪਣੀ ਕੈਮਰੇ ਦੀ ਅੱਖ 'ਚ ਕੈਦ ਹੁੰਦੀ ਪਈ ਆ। 7-8 ਦਿਨ ਤਾਂ ਇਹ ਪਏ ਆ ਤੇ ਦੋ ਦੇ ਉੱਤੇ 10 ਦਿਨਾਂ ਦੀ ਕੱਚੀ ਗਿਣ ਲੱਗੀ ਹਨਾ।
ਹਾਂ ਹਾਂ, ਬਸ 6-7 ਦਿਨ ਉੱਤੇ ਲੈ ਜੂਗੀ।
ਕਿਆ ਬਾਤ। ਹਾਏ, ਢਿੱਲਾ ਪਾਣੀ ਬਹੁਤ ਪਿਆ ਲੇਵੇ ਦੇ ਵਿੱਚ, ਤੋੜ ਦੂਗੀ ਰਿਕਾਰਡ ਸਾਰੇ ਹਨਾ।
ਪੰਜ, ਹਾਂ ਹਾਂ, ਪੰਜ ਛੇ, ਹਾਂ ਹਾਂ। ਨਹੀਂ, ਚੱਡਾ ਚੱਡਾ ਬਣਾਓ ਪੂਰਾ।
ਮਾਂ ਦੇ ਥੱਲੇ ਦੁੱਧ ਕਿੰਨਾ ਕੁ ਸੀ ਬਾਈ?
8 ਕਿਲੋ ਡੰਗ ਦਾ ਹੈਗਾ।
8 ਕਿਲੋ, 16 ਕਿਲੋ।
ਹਾਂ, 16।
ਕਿਆ ਬਾਤ ਆ। ਤੇ ਤੇਰੀ ਧੀ ਵੀ ਲਾਊਗੀ ਰੰਗ ਭਗਤਾ ਯਾਰ ਹਨਾ।
ਹੂੰ।
ਬਾਹਲਾ ਨਹੀਂ ਤਾਂ 12-13 ਕਿਲੋ ਦੁੱਧ ਤਾਂ ਦੇਣਾ ਚਾਹੀਦਾ ਪਹਿਲੇ ਸੂਏ ਦੇ ਵਿੱਚ।
ਮੈਂ ਨਾ ਪਹਿਲੇ ਸੂਏ 7 ਕਿਲੋ ਦੁੱਧ ਦੇਊ ਯਾਰ।
7 ਕਿਲੋ ਡੰਗ ਦਾ ਹੈ ਦੇ ਦੂਗੀ, ਤੇਰੀ ਗੱਲ ਵਾਂਗੂ ਕੋਈ ਸ਼ੱਕ ਨਹੀਂ ਹਨਾ।
ਹੂੰ, ਤੇ ਥੱਲੇ ਠੰਡੀ ਠੰਡੀ ਹੱਥ ਮਾਰ ਕੇ ਆਪਾਂ ਵਿਖਾ ਦਿੰਦੇ ਆ।
ਐ ਹੀ ਬਾਬੂ ਲੈਂਦੀ ਥੱਲੇ।
ਮੈਂ ਜਿਵੇਂ ਮਰਜ਼ੀ ਬਹਿ ਜਾ, ਤੂੰ ਬਹਿ ਜਾ।
ਅੱਛਾ ਯਾਰ, ਬੈਠੀ ਮਨਾ ਕਰੀ ਯਾਰ ਇਹਨਾਂ ਕੋ ਯਾਰ। ਲੈ ਵਾਕਈ ਜੈਲੀ ਬਹੁਤ ਆ ਝੋਟੀ ਯਾਰ, ਇਹ ਗੱਲ ਮੰਨਣੀ ਪੈਣੀ ਆ। ਹਾਂ ਲੈ ਆਹ ਵੇਖ ਲਓ ਮਿੱਤਰੋ,
ਪਰ ਥੱਲੇ ਦੀ ਲੰਘ ਜਾ ਯਾਰ ਤੂੰ।
ਪਰਲੇ ਪਾਸੇ ਦੇ ਆਈ ਬਾਪੂ, ਥੱਲੇ ਦੀ ਐ ਨੂੰ ਕਰਦੇ ਮਾੜੀ ਜਿਹੀ ਨੂੰ। ਵਾਕਿਆ ਯਾਰ ਜਿਹੜਾ ਭਣ ਬਹੁਤ ਆ ਕਰਮ ਵਾਲੀ ਦੇ ਵਿੱਚ ਹਨਾ।
ਖੜ ਜਾ, ਇਹਨੂੰ ਕਰ ਦੇ ਉੱਧਰ,
ਲੈ ਹੁਣ ਇਹੋ ਜਿਹੀ ਚੀਜ਼ ਆ ਜਿਹੜੀ ਬਾਈ ਕੀ ਘਾਟਾ ਪਾ ਜੂ ਹਨਾ। ਇਹ ਤਾਂ ਫਿਰ ਬਾਹਲੀ ਮੇਰੇ ਵਰਗੇ ਦੀ ਕਿਸਮਤ ਮਾੜੀ ਹੋਈ ਤਾਂ ਗੱਲ ਵੱਖਰੀ ਆ, ਨਹੀਂ ਤਾਂ ਫਿਰ ਹੁਣ
ਏਦਾਂ ਨਾ ਕਰ ਕੇ ਬੜੀ ਜੀ।
ਇਹ ਇੱਥੇ ਹੀ ਖੜੀ ਰਹਿੰਦਾ ਕੋਈ ਨਾ। ਐ ਨੂੰ ਕਰ ਦਿਓ ਮਾੜੀ ਡੰਡੇ, ਮਾੜਾ ਡੰਡਾ ਤਾਂ ਨਾ ਮਾਰੀ ਯਾਰ ਇਹਨੂੰ, ਇਹਨੂੰ ਤਾਂ ਜੀ ਨਹੀਂ ਕਰਦਾ ਕੋਈ ਘੁਮਾਉਣ ਨੂੰ ਯਾਰ।
ਚਲ
ਦੇਖੋ ਮਿੱਤਰੋ ਲੇਵਾ ਵੇਖੋ ਤੁਸੀਂ ਕੱਟੀ ਦਾ ਕਿਰਾਂ ਵੇ।
ਕੀ ਬਾਤ ਆ ਬਾਈ।
ਲੈ ਭਲਾ ਬਾਲਟੀ ਲੈ ਕੇ ਬਹਿ ਜਾ ਥੱਲੇ, ਭਲਾ ਤੂੰ ਬਹਿ ਜਾ ਥੱਲੇ ਯਾਰ, ਇਹ ਨਹੀਂ ਗੱਲ।
ਸਹੀ ਗੱਲ ਆ ਤੇਰੀ ਹਨਾ। ਐ ਭਾ ਲੈਂਦੀ ਐ ਦੀਪ, ਬੈਠੇ ਜਾ ਕੇ ਮੜਾ ਫੜਾਈ ਮੈਨੂੰ ਕੈਮਰਾ।
ਲੈ ਮਾਇਆ ਜਾਂ ਮਰਜੀ
ਲੈ ਆਪਣਾ ਕੈਮਰਾਮੈਨ ਬਹਿੰਦਾ ਅੱਜ, ਮੈਂ ਤੁਹਾਨੂੰ ਨਾ ਕਰਾਉਣਾ ਤਸੱਲੀ ਜਾਂਦੀ। ਲੈ ਬੈਠੇ ਜਾ ਕੇ, ਇਹਨੇ ਹੁਣ ਉੱਪਰ ਆ ਬੰਦਾ ਬਾਈ ਦਾ ਚੱਲ ਘਰ ਦਾ।
ਹੱਥ ਹੱਥ 'ਚ ਮਾਰ ਲਈ ਮਾੜਾ ਜਿਹਾ।
ਆ ਵੇਖ ਲੈ, ਲੈ ਕੋਈ ਨਿੰਦ ਵਿਚਾਰ ਹੀ ਨਹੀਂ ਕਰਮ ਵਾਲੀ। ਲੈ ਆ ਵੇਖ ਲਓ ਮਿੱਤਰੋ, ਲੈ ਆ ਆਪਣਾ ਕੈਮਰਾਮੈਨ ਗੁਰਦੀਪ ਸਿੰਘ ਗਿੱਲ ਬੈਠਾ ਹੋਇਆ ਤਾਂ। ਨਹੀਂ ਠੀਕ ਆ ਯਾਰ ਬਾਈ, ਆਹ ਚੀਜ਼ਾਂ ਜਿਹੜੀਆਂ ਨਾ ਪੈਸੇ ਨਾਲ ਵੀ ਨਹੀਂ ਮਿਲਦੀਆਂ ਹਨਾ ਬਾਈ। ਤੇ ਬਾਈ ਫਿਰ ਕੀ ਰੇਟ ਰੱਖਾਂਗੇ ਆਪਾਂ ਇਹਦਾ?
ਮੁੱਲ ਬਾਈ 1,10,000 ਰੁਪਏ।
1,10,000 ਰੁਪਇਆ ਮੁੱਲ ਆ, ਇਹਦੇ ਵਿੱਚੋਂ ਮਾਣ ਤਾਣ ਕਰ ਦੇਂਗਾ? ਰੇਟ ਤੇਰਾ ਠੀਕ ਆ ਭਰਾਵਾ।
ਨਹੀਂ ਮਾਨ ਤਾਂ ਜਿਵੇਂ ਕੋਈ ਆਇਆ ਇਹ ਜਿਹਾ ਹੋਇਆ ਕਰ, ਨਹੀਂ ਨਹੀਂ ਕਰ ਦਿਆਂਗੇ,
ਹਾਂ ਕੋਈ ਮਾੜਾ ਨਹੀਂ, ਮੈਂ ਤੈਨੂੰ ਉਹਦਾ ਵੀ 15 ਛੱਡਦੀ 20 ਛੱਡਦੀ, ਕੋਈ ਮੰਨ ਲਾ ਮਾਣ ਹੁੰਦਾ ਏ ਇਹਦੀ ਇੱਜ਼ਤ ਕਰਨਾ, ਤਾਣ ਹੁੰਦਾ ਥੋੜਾ ਬਹੁਤਾ ਪੈਸਿਆਂ ਦੇ ਵਿੱਚ ਕਟੌਤੀ ਕਰ ਲੈਣਾ।
ਨਹੀਂ ਨਹੀਂ ਕਰਾਂਗੇ ਕਰਾਂਗੇ ਜ਼ਰੂਰ, ਨਹੀਂ ਨਹੀਂ ਕਰਾਂਗੇ ਕਰਾਂਗੇ।
ਹਾਂ ਠੀਕ ਆ ਬਾਈ। ਤੇ ਬਾਈ ਫਿਰ ਤੋਰੀ ਕੱਢੀ ਬਾਹਰ ਨੂੰ, ਇਹਨੂੰ ਕਹਿੰਦੇ ਖੋਲੀ ਮਾੜਾ ਜਿਹਾ ਯਾਰ। ਲੈ ਵੀ ਮਿੱਤਰੋ ਪਹਿਲਾ ਸੂਆ ਝੋਟੀ ਆ ਤੇ ਬਾਈ ਲੇਵਾ ਲੂਵਾ ਤਾਂ ਫਿਰ ਹੁਸਨ ਦੀ ਤਾਰੀਫ ਕੀ ਕਰਾਂ ਇਹਦੇ ਯਾਰ, ਹੁਣ ਮੈਂ ਇਹਦੇ ਲੇਵੇ ਬਾਰੇ ਵੀ ਕੀ ਕਵਾਂ, ਕਿਉਂਕਿ ਕਮਾਲਾਂ ਕਰੀ ਫਿਰਦੀ ਆ ਕਰਮ ਵਾਲੀ ਯਾਰ ਹਰ ਪਾਸੇ ਤੋਂ ਹੀ, ਜੈਲੀ ਪੱਖ ਤੋਂ, ਲੇਵੇ ਵਾਲੇ ਪੱਖ ਤੋਂ ਵੀ ਮੰਨ ਲਾ ਕੋਈ ਫਿਕਰ ਹੀ ਹੈ ਨਹੀਂ ਕਰਮ ਵਾਲੀ ਨੂੰ ਯਾਰ, ਐਨ ਟਿਕਾਣੇ ਲਾਈ ਫਿਰਦੀ ਆ ਤੀਰ ਮਿੱਤਰੋ ਪੂਰਾ ਕਰਮ ਵਾਲੀ। ਤੇ ਬਾਕੀ ਫਿਰ ਉਂਝ ਵੀ ਬਾਈ ਕਹਿੰਦੀ ਆ ਵੀ ਵਾਕਈ ਮੇਰੇ ਵਿੱਚ ਕੋਈ ਗੁਣ ਹੈਗਾ ਤੇ ਜਿਹੜਾ ਲੈ ਜਾਊਗਾ ਕਰੂਗਾ ਯਾਦ ਹੀ। ਤੇ ਬਾਕੀ ਬਾਈ ਐ ਆ ਵੀ ਚੀਜ਼ ਵੀ ਮਿਲ ਜਾਣੀ ਚੰਗੀ, ਕਿਉਂਕਿ ਮਾਂ ਦਾ ਦੁੱਧ ਹੀ 16 ਕਿਲੋ ਸੀ ਬਾਈ, ਤੇ ਫਿਰ ਧੀ ਨੇ ਤਾਂ 14-15 ਕਿਲੋ ਦੇਣਾ ਹੀ ਦੇਣਾ, ਤੇ ਦੇਣਾ ਵੀ ਬਣਦਾ, ਕਿਉਂਕਿ ਐਡੇ ਲੇਵੇ ਦੇ ਵਿੱਚ ਦੁੱਧ ਨਾ ਬਣਾਇਆ ਤਾਂ ਫਿਰ ਗੱਲ ਟਿਕਾਣੇ ਨਹੀਂ ਲੱਗਦੀ। ਹਜੇ ਤਾਂ 10 ਦਿਨ ਪਏ ਆ, 10 ਦਿਨਾਂ 'ਚ ਕਿੱਥੇ ਤੀਰ ਲਾਉਣਾ ਇਹਨੇ ਤੁਸੀਂ ਆਪ ਹੀ ਜਾਣੀ ਜਾਣਾ ਸਾਰੇ। ਹੁਣ ਲੈ ਮੋੜ ਲਿਆ ਬਾਬੂ, ਮਾੜਾ ਉੱਤੋਂ ਦੀ ਘਮਾਈ ਹੁਣ ਨਾਲੀ 'ਚ ਨਾ ਪੈਰ ਪੂਰ ਪੈ ਜੇ, ਮੋੜ ਲਿਆ। ਲੈ ਵੀ ਵੇਖੋ ਖਾਂ ਦੀ ਬਰੀਕੀ ਬਰੂਕੀ ਕਰਮਾਂ ਵਾਲੀ ਦੀ ਕੀ ਕਹਿੰਦੀ ਆ ਸੱਜਣੋ, ਗ੍ਰੈਡਡ ਮੱਝਾਂ ਦੇ ਵਿੱਚ ਆਉਂਦੀ ਆ, ਬੱਚੇ ਨੀਲੀ ਰਾਵੀ ਦੇ ਵੀ ਟੌਪ ਲਾ ਜੂਗੀ।
ਉੱਪਰ ਹੀ ਛੱਡ ਦੇ, ਆਈ ਜਾਣਾ।
ਲਿਓ ਲਿਓ ਖਿੱਚ ਲਿਓ,
ਆ ਜਾ।
ਆ ਜਾ। ਲੈ ਐਂ ਹੀ ਤੁਰੀ ਫਿਰਿਆ ਬਾਪੂ, ਐਂ ਹੀ ਲੱਗ ਜਾਂਦੀ ਤੇਰੇ ਆਖਿਆ
ਨਹੀਂ ਆਇਆ ਆਏ ਨਹੀਂ ਵਧੀਆ ਹੁਣ ਹੈ।
ਗਿਜਾਈ ਨਹੀਂ ਹਜੇ ਤੂੰ ਪੂਰੀ ਹਨਾ, ਫੜ ਲੈ ਕੇ ਰੂੜੀ ਚ ਨਾ ਚੜ ਜੇ।
ਨਹੀਂ ਨਹੀਂ ਇਹਨੂੰ ਥੋੜੇ ਜਿਹੇ ਆਦਤ ਨਾ ਵੀ ਟੱਕਰਾ ਟੁੱਕਰਾ ਲਾਉਣ ਦੀ। ਆ ਜਾ ਆ ਜਾ ਆ ਜਾ।
ਆਇਆ ਪੁੱਤ ਓਏ ਆ ਜਾ। ਬੜਾ ਲੈ ਜੈਲਾਪਣ ਬਹੁਤ ਆ ਬਾਈ ਝੋਟੀ ਦੇ ਵਿੱਚ।
ਨਹੀਂ
1,10,000 ਰੁਪਈਆ ਰੇਟ ਆ, ਸੂਆ ਇਹ ਪਹਿਲਾਂ ਸੂੰਦੀ ਆ। ਤੇ ਹੁਣ ਬਾਈ ਐ ਆ ਵੀ ਖੁੰਝੇ ਨਾ ਰਹਿ ਜਾ, ਜੇ ਨਾ ਹੋਵੇ ਤੁਹਾਡੇ ਗਵਾਂਢੀਆਂ ਘਰੇ ਆ ਕੇ ਖੜੀ ਹੋਵੇ ਤੇ ਫਿਰ ਤੁਸੀਂ ਮੇਰੇ ਉੱਤੋਂ ਦੀ ਕੰਧ ਉੱਤੋਂ ਦੀ ਝਾਕਿਆ ਕਰੋ, ਉਹ ਆ ਗਈ ਜਿਹੜੀ ਲੈਣੀ ਸੀ, ਉਹ ਆ ਗਈ ਜਿਹੜੀ ਲੈਣੀ ਸੀ। ਫਿਰ ਨਾ ਐ ਚੀਜ਼ ਨਹੀਂ ਹੁਣ ਤੁਸੀਂ ਲੈਣੀ ਆ ਮਿੱਤਰੋ, ਮੈਂ ਕਿਸੇ ਨੂੰ ਸਪੈਸ਼ਲ ਨਹੀਂ ਫੋਨ ਲਾਉਣਾ। ਬਾਈ ਨੰਬਰ ਦੇਈ ਖਾਲਸਾ ਜੀ।
ਨੰਬਰ ਆਪਣਾ 84273
84273
47486।
47486।
ਹਾਂ ਇੱਕ ਹੋਰ ਲਾ ਲਾ, ਨਹੀਂ ਇੱਕ ਹੋਰ ਲਾ ਲਾ, ਕਈ ਵਾਰੀ ਕਿਤੇ ਲੱਗਦਾ ਨਹੀਂਗਾ।
ਹਾਂ ਇੱਕ ਹੀ ਲਾ ਦਈਏ ਨੰਬਰ। ਹਾਂ ਦੱਸ ਫਿਰ ਉਹ ਵੀ।
ਦੂਜਾ 76967
76967 76186।
76186। ਹਾਂ
ਇੱਕ ਵਾਰੀ ਦੋਵੇਂ ਨੰਬਰ ਫਿਰ ਬੋਲ ਦੇ।
84273 47486।
ਜੀ। ਦੂਜਾ?
ਦੂਜਾ 76967 76186।
ਜੀ। ਠੀਕ ਹੈ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਨਾਲ ਗੱਲ ਤੇ ਬਾਤ। ਝੋਟੀ ਦਿਖਾਤੀ ਐਂਡ ਹਰੀਏ ਵਾਲਾ ਮੋਗੇ ਜ਼ਿਲ੍ਹੇ ਦਾ ਵਾ ਪਿੰਡ, ਤੇ ਗੱਲਬਾਤ ਪੂਰੀ ਆ ਟਿਕਾਣੇ। ਬਾਕੀ ਤੁਸੀਂ ਮੇਰੇ ਨਾਲ ਵਾਧਾ ਸਿਆਣੇ ਹੈ।
ਇਹ ਹਰਪ੍ਰੀਤ ਦੇ ਘਰ ਦੇ ਨਾਲ ਆ ਜਮਾਂ, ਉਹ ਹਰਪ੍ਰੀਤ ਦਾ ਘਰ ਆ, ਉਹ ਜਿਹੜੀ ਪਰਲੀ ਕੋਠੀ ਆ ਕੰਧ ਸਾਡੀ ਸਾਡੀ ਸਗੀ ਮਾਸੀ ਦਾ ਪੋਤਾ, ਸਗੀ ਮਾਸੀ ਦਾ ਪੋਤਾ।
ਕਿਹੜਾ ਆ ਜਿਹੜੀ ਕੋਠੀ? ਅੱਛਾ, ਉਹ ਕੋਠੀ ਹਰਪ੍ਰੀਤ ਬਾਈ ਦੀ ਹੈ। ਅੱਛਾ ਬਾਈ ਤੇਰੀ ਸਕੀ ਮਾਸੀ ਦਾ ਪੋਤਾ ਹੀ ਹੈ। ਕਿਆ ਬਾਤ ਆ ਫਿਰ ਬਾਈ, ਵੇਲਾ ਨਾਂ ਬਣਾਦਾ ਤੇਰਾ ਕੋਨੇ ਕੋਨੇ 'ਚ ਹੈ।
ਨਹੀਂ ਨਹੀਂ, ਬਣਾਤਾ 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 ਯਾਰ, ਬਣਾਤਾ ਆਪਣੇ ਨਾਲ ਬਹੁਤ।
ਹਾਂ, ਬਹੁਤ ਮਿਹਨਤ ਕੀਤੀ
ਮੇਰਾ ਹੁਣ ਮੋਬਾਈਲ ਚੋਰੀ ਹੋ ਗਿਆ, ਸਾਰੀ ਫੋਟੋ ਮੇਰੇ ਬਹੁਤ ਸੀ ਉਹਦੇ ਵਿੱਚ, ਮੋਬਾਈਲ ਹੀ ਅੰਮ੍ਰਿਤਸਰ ਨਿਕਲ ਗਿਆ ਕੁੜੀ ਆ, ਸਾਰਾ ਕੁਝ ਉਹਦੇ ਵਿੱਚ ਗਿਆ।
ਹਾਂ ਹਾਂ, ਅੱਛਾ
ਹੁਣ ਉਹ ਆਇਆ ਨਹੀਂ ਇੱਥੇ, ਹੁਣ ਜਦੋਂ ਨਹੀਂ ਆਉਂਦਾ ਹੁੰਦਾ ਆ, ਵਿਆਹ ਇੱਥੇ ਕੁੜੀ ਦਾ ਕੀਤਾ ਤੇ ਇੱਥੇ ਬਹੁਤ ਆਉਂਦਾ ਇੱਥੇ।
ਅੱਛਾ, ਪਿੰਡ ਫਿਰ ਹੁਣ ਕਦੋਂ ਆਉਂਦਾ ਹੁੰਦਾ ਕਿ ਘੱਟ ਵੱਧ ਹੀ? ਹਾਂ, ਪਿੰਡ ਦਾ ਮੂੰਹ। ਅੱਛਾ ਠੀਕ ਆ ਬਾਈ, ਠੀਕ ਆ। ਤੂੰ ਹੁਣ ਰਹਿੰਦੇ ਤਾਂ ਮੈਨੂੰ ਬੰਬੇ ਆ ਨਾ?
ਹਾਂ ਨਹੀਂ ਯਾਰ, ਚੰਡੀਗੜ੍ਹ ਰਹਿੰਦੇ ਆਵੇ ਕੋਠੀ ਹੁਣੇ ਮਾਂ ਪਿਓ ਇੱਥੇ ਇਹਦਾ ਅੱਜ ਆਇਆ।
ਹਾਂ, ਅੱਛਾ, ਮਾਂ ਪਿਓ ਇੱਥੇ ਹੀ ਹੈ ਅੱਜ? ਠੀਕ ਹੈ, ਠੀਕ ਆ ਬਾਈ, ਠੀਕ ਆ।
ਹਾਂ ਰਾਤ।
ਲੈ ਬਾਈ, ਬਾਈ ਦੇ ਮਾਸੀ ਦਾ ਪੁੱਤ ਹੀ ਆ ਹੈ।
ਹੂੰ ਹੂੰ
ਤੇ ਲੈ ਬਾਈ ਪੋਤਾ।
ਪੋਤਾ, ਹਾਂ ਹਾਂ ਪੋਤਾ।
ਠੀਕ ਆ ਬਾਈ, ਗੱਲਬਾਤ ਕਰ ਲਿਓ। ਸ਼ੁਕਰੀਆ, ਧੰਨਵਾਦ। ਝੋਟੀ ਦਿਖਾ ਦਿੱਤੀ ਆ, ਅਗਲੀ ਕਾਰਵਾਈ ਤੁਸੀਂ ਕਰਿਓ। ਧੰਨਵਾਦ।